ਪਾਣੀ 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 ਪੀ ਲਓ।
ਐਡੀ ਵੱਡੀ ਤਾਕਤ ਕਲਗੀਧਰ ਸਾਹਿਬ ਸਿੱਖਾਂ ਨੂੰ ਦੇ ਕੇ ਗਏ ਨੇ।
ਪਾਣੀ ਪਿਆ ਪਾਣੀ ਬੱਚਿਆਂ ਨੂੰ।
ਖੜਕ ਸਿੰਘ ਯੁੱਧ ਭਰਾਉਂਦੇ ਕਿਉਂ ਸਨ ਮਹਾਰਾਜ? ਸਿੱਖਾਂ ਦੇ ਵਿੱਚ ਐਸੀ ਸਪਿਰਟ ਭਰਦੇ ਸਨ, ਐਸੀ ਤਾਕਤ ਭਰਦੇ ਸਨ। ਉਹ ਖੜਕ ਸਿੰਘ ਜਿਹਨੇ ਕ੍ਰਿਸ਼ਨ
ਆਪਾਂ ਹੋਰ ਭਰ ਲੈਣੇ ਗਲਾਸ।
ਭਰ ਲਓ, ਭਰ ਲਓ। ਦੇਖੋ, ਬੱਚੇ ਕਹਿੰਦੇ ਸੀ ਨਾ ਪਾਣੀ ਨਹੀਂ ਪੀਂਦੇ, ਪੀਂਦੇ ਨਾ ਪਾਣੀ। ਕਹਿੰਦੇ ਸੀ ਪਾਣੀ ਨਹੀਂ ਪੀਣਾ, ਪਾਣੀ ਨਹੀਂ ਪੀਣਾ।
ਆਉਣਗੇ ਨਾਨੀ ਅਜੇ। ਦੀਦੀ ਪਰ ਨੰਦਰੀ ਲੱਗੀ ਨਾਲ ਪਾਣੀ।
ਇੱਧਰ ਹੋ ਕੇ ਗਲਾਸ, ਗਲਾਸ, ਗਲਾਸ। ਦੀਦੀ ਇੱਧਰ। ਆਏਂ ਤਾਂ ਨਿਕਲਦੇ ਨਹੀਂ।
ਆਂਟੀ ਕਿੱਥੇ? ਗੱਤਕੇ ਨਹੀਂ ਗਲਾਸ ਆਈ ਜਾਂਦੇ ਹੁੰਦੇ ਆ। ਗੱਤਕਾ ਨਹੀਂ ਕਿੱਥੇ ਲੰਘ ਗਿਆ ਤੇ ਅੱਗੇ ਖੇਡਣ ਜੋਤ ਤਾਂ ਲੰਘਿਆ ਨਹੀਂ।
ਮੈਂ ਤਾਂ ਗਏ।
ਕਿੱਥੇ ਗਲਾਸ ਹੈ ਨਹੀਂ ਆ? ਕੱਢੀ ਜਾਂਦਾ ਪੁੱਤਾ।
ਲਾਈਵ ਹੈ।
ਸੱਤ ਵੱਲੋਂ ਜੀ ਆਇਆਂ ਨੂੰ ਕਿਹਾ ਜਾਂਦਾ ਹੈ ਸਮੂਹ ਸੰਗਤ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੇ ਪੀਣਾ ਪਾਣੀ? ਬੇਨਤੀ ਹੈ, ਸੱਤ ਵਜੇ ਗਲੀ ਤੋਂ ਸੰਗਤਾਂ ਨੂੰ ਬੇਨਤੀ ਹੈ ਭਾਈ, ਨਗਰ ਕੀਰਤਨ ਗਲੀ ਨੰਬਰ ਸੱਤ ਵਿੱਚ ਪਹੁੰਚ ਗਿਆ ਹੈ, ਜੋ ਇੱਥੇ ਅੱਜ ਸਾਡੇ
ਕਲਾ ਚ ਰੱਖਣ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੋਣ। ਔਰ ਭਾਈ ਗੁਰਮੇਲ ਸਿੰਘ ਦਾ ਪਰਿਵਾਰ
ਗੁਰਦੁਆਰਾ ਸ੍ਰੀ ਕਲਗੀਧਰ
ਪੰਜ ਸੌ ਰੁਪਇਆ ਭਾਈ ਕਮਲਜੀਤ ਸਿੰਘ ਉਹਨਾਂ ਵੱਲੋਂ ਗੁਰੂ ਘਰ ਦੇ ਲੰਗਰਾਂ ਦੇ ਵਿੱਚ ਹਿੱਸਾ ਪਾਇਆ ਜਾਂਦਾ ਹੈ। ਪਰਮਾਤਮਾ ਚੜ੍ਹਦੀ ਕਲਾ ਚ ਰੱਖੇ, ਸਾਰੀਆਂ ਸੰਗਤਾਂ ਨੂੰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੋਣ। ਸੌ ਰੁਪਇਆ ਭਾਈ ਗੁਰਚਰਨ ਸਿੰਘ ਜੀ ਡੋਲਾ।
ਅੰਕਲ ਜੀ, ਕਿਵੇਂ ਸਪੀਡ ਲਾਈ ਹੈ? ਪਾਣੀ ਪਾਣੀ ਪੀਣਾ ਨਹੀਂ ਉੱਥੇ।